ਇਹ ਹੈ ਇਥੋਂ ਦਾ ਸੰਖੇਪ ਇਤਿਹਾਸ ਗੋਦਵਾਰਾ ਕਰਨ ਸਰ ਰਾੜਾਪਾੜ ਡਿਸਟ੍ਰਿਕਟ ਲੁਧਿਆਣਾ ਪੰਜਾਬ ਜੀ ਤੇ ਤੁਸੀਂ ਬੜੇ ਪਿਆਰ ਸਤਿਕਾਰ ਨਾਲ ਇਸ ਇਤਿਹਾਸ ਨੂੰ ਸੰਖੇਪੀਤ ਇਹ ਆਪ ਨੂੰ ਪੜਨਾ ਤੇ ਦੱਸਾਰਨਾ ਤੇ ਹੋਰਾਂ ਨੂੰ ਵੀ ਇਹ ਇਤਿਹਾਸ ਦੇ ਜਿਹੜੇ ਦਰਸ਼ਨ ਕਰਾਉਣਾ ਜੀ ਤੇ ਬਾਕੀ ਦੱਸਾਂ ਦੇ ਤੁਹਾਨੂੰ ਰਾੜੇ ਤੋਂ ਰਾੜਾਪਾੜ ਜਿਵੇਂ ਇਹ ਬਣਿਆ ਜੀ ਤੁਸੀਂ ਜਿਹੜਾ ਇਤਿਹਾਸ ਹੈ ਇਸ ਨੂੰ ਇੰਗਲਿਸ਼ ਵਿੱਚ ਵੀ ਤੇ ਪੰਜਾਬੀ ਵਿੱਚ ਵੀ ਪੜ੍ਹ ਸਕਦੇ ਹੋ ਉਹਦੇ ਫਰੇਮ ਨਾਲ ਫੋਟੋ ਕਰਕੇ ਦੇਖਣਾ ਆਪਾਂ ਗੁਰਦਵਾਰਾ ਕਰਮਸਰ ਰਾਣਾ ਸਾਹਿਬ ਦਾ ਇਹ ਬਿਲਕੁਲ ਮੋੜੇ ਖੜਿਆ ਇਹ ਜਿਹੜੀ ਜਾਂਦੀ ਆ ਐਂਡ ਗਾਰਡਨ ਨੂੰ ਜਾਂਦੀ ਆ ਰੋਡ ਤੇ ਥੈਨ ਇਹ ਜਾ ਰਹੀ ਆ 11 ਗਿੱਲੂ ਲੁਧਿਆਣਾ ਸਾਈਡ ਨੂੰ ਜਿਹੜੀ ਰੋਡ ਜਾ ਰਹੀ ਆ ਆਪਾਂ ਚੱਲਦੇ ਅੰਦਰ ਗੁਰਦਵਾਰ ਸਾਹਿਬ ਨਤਵਸਤਕ ਹੋਵਾਂਗੇ ਦਰਸ਼ਨ ਕਰਾਂਗੇ ਜੀ ਇਸ ਤਰ੍ਹਾਂ ਇੱਥੇ ਜਿਹੜੇ ਬੋਰਡ ਲੱਗ ਗਿਆ ਪਹਿਲਾ ਜਿਹੜੇ ਪ੍ਰੋਗਰਾਮ ਨਿਕਲ ਗਏ ਉਹਨਾਂ ਦਾ ਨਾਲ ਹੀ ਬਾਹਰਲੇ ਪਾਸੇ ਸਕੂਟਰ ਸਟੈਂਡ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਅਸੀਂ ਸਕੂਟਰ ਮੋਟਰਸਾਈਕਲ ਵਗੈਰਾ ਲਗਾਹਿਆ ਜਿਹੜੀ ਕਾਰ ਪਾਰਕਿੰਗ ਆ ਉਹ ਵੀ ਤੁਹਾਨੂੰ ਦਿਖਾਵਾਂਗਾ ਪਿਛਲੇ ਪਾਸੇ ਹੈ ਜੀ ਇਹ ਹੈ ਮੇਨ ਡਿਊਟੀ ਗੁਰਦੁਆਰਾ ਕਰਨ ਸਾਹਿਬ ਰਾਣਾ ਸਾਹਿਬ ਜੀ ਆਓ ਅਪਨ ਚੱਲਦੇ ਦਰਸ਼ਕਾਂ ਬਣਾ ਪਹਿਲਾਂ ਇਹ ਨਾਲੇ ਮੇਰੇ ਖੱਬੇ ਹੱਥ ਜੋੜਾ ਘਾਰ ਹੈ ਦੋਨੇ ਪਾਸੇ ਜਿਹੜੀ ਜੋੜਾ ਘਾਰ ਹੈਗੇ ਇਹ ਜੋੜਾ ਘਾਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦਸਬਾਹ ਆਗੇ ਜੇ ਆਪਾਂ దర్శਨ ਕਰਾਂਗੇ ਤਾਂ ਚੱਲ ਕੇ ਥੋੜਾ ਘਾਸ ਇਹ ਨਿਵਾਸ ਸਥਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਅੜਾਸਾ ਵਾਲੇ ਉਹਨਾਂ ਦਾ ਨਿਵਾਸ ਸਥਾਨ ਆਪਾਂ దర్శਨ ਕਰਾਂਗੇ ਪਹਿਲਾਂ ਉਹਨਾਂ ਦੇ ਨਿਵਾਸ ਸਥਾਨ ਦੇ ਸੰਗ ਜੀ ਇਹ ਨਿਵਾਸ ਸਥਾਨਾ ਸੰਤ ਬਾਬਾ ਕਿਸ਼ਨ ਸਿੰਘ ਜੀ ਦਾ ਦਰਸ਼ਨ ਕਰੋ ਤੇ ਗੁਰਗੱਤਿਆਂ ਖੁਸ਼ੀਆਂ ਪ੍ਰਾਪਤ ਕਰੋ ਉਹਨਾਂ ਦੇ ਜਿਹੜੇ ਕੱਪੜੇ ਆ ਕੋਟ ਆ ਬੜੇ-ਬੜੇ ਕੁਝ ਜੀ ਸਕਦੇ ਆ ਤੇ ਇਹ ਉਹਨਾਂ ਦੇ ਬੈੱਡ ਪਾਪਾ ਜੀ ਉਹਨਾਂ ਦੇ ਲੱਗੇ ਹੋਇਆ ਪ੍ਰਥਮ ਦਾ ਬੜਾ ਸ਼ੌਂਕ ਹੁੰਦਾ ਹੈ ਬਾਬਾ ਜੀ ਉਹਨਾਂ ਨੂੰ ਤੇ ਦੇ ਫਸਾ ਨਵੋ ਫੋਨ ਨੰਬਰ ਬੜਾ ਮੈਂ ਦੂਸਰੇ ਸ਼ੀਸ਼ੇ ਰਾਹੀਂ ਤੁਹਾਨੂੰ ਦੁਕਾਨਾ ਉਹਨਾਂ ਦੇ ਜਿਹੜੇ ਹੈ ਕਰੋਕਰੀ ਵਗੈਰਾ ਉਹ ਵੀ ਤੁਹਾਨੂੰ ਖਾਣਾ ਸਾਹਮਣੇ ਉਹਨਾਂ ਦਾ ਫਲੰਗ ਤੇ ਉਹਨੇ ਗਿਰਚਾਂ ਕਰਫਾਨਾ ਸਾਰਾ ਕੁਝ ਮਾਲਾ ਜਿਹੜੀ ਜੱਪਦੇ ਸੀ ਉਹ ਵੀ ਕੋਲ ਬੈੱਡ ਦੇ ਉੱਤੇ ਪਈ ਆ ਤੇ ਇਹ ਹੈ ਸਾਹਮਣੇ ਹੁੰਦਾ ਜੋੜੇ ਨਮਸ਼ਕਾਰ ਕਰਾਂਗੇ ਜੋੜੇ ਪਏ ਆ ਰਸ਼ੂ ਪਏ ਆ ਉੱਪਰ ਤੇ ਨਾਲ ਹੀ ਕਰੋਕਰੀ ਤੁਹਾਨੂੰ ਦੁਸਰੀ ਹੀ ਹੋਈ ਇਹ ਬਾਬਾ ਜੀ ਦੀ ਬਿਲਚੀ ਮੇਰੇ ਕੰਮ ਜਦੋਂ ਗੁਰਦਵਸਤਾ ਜੋਗਣੇ ਉਦੋਂ ਦੀ ਇਹ ਜਿਹੜੀ ਵੀ ਖੇਲ ਹੈ ਤੇ ਪਿੱਛੇ ਜੋੜੇ ਪਏ ਆ ਭਾਂਡੇ ਪਏ ਪੇ ਚਲਦੇ ਚਾਂਦੀ ਦੇ ਹਨ ਜੀ ਦੇਖ ਸਕਦੇ ਹੋ ਸਾਰਾ ਇਹਨਾਂ ਦਾ ਅਸਥਾਨ ਇਸ ਕੰਪੜੇ ਸੋਨੇ ਜਿਹੜੇ ਅੰਦਰ ਪਾਰਕ ਬਣੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦਵਾਰ ਸਾਹਿਬ ਦੀ ਮਾਤਾ ਪੰਦਰ ਨਤਵਸਤ ਖੁਣਲੇ ਚਲਦੇ ਆ ਕਾਫੀ ਵੱਡਾ ਹੈ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਇੱਥੇ ਇੱਕ ٹرسٹ ਆ ਜੀ ਤੇ ਸਾਹਮਣੇ ਵੀ ਤੁਸੀਂ ਗੁਰਦਵਾਰ ਸਾਹਿਬ ਦੇ ਦੇਖ ਸਕਦੇ ਕਾਫੀ ਪਾਰ ਕਰ ਨਾਲ ਹੀ ਉਧਰ ਸਰੋਵਰ ਸਾਹਿਬ ਨੇ ਤੇ ਇੱਥੇ ਜਿਹੜਾ ਪਵੰਦਾ ਪ੍ਰਾਈਵੇਟ ਸਕੂਲ ਵੀ ਦਾ ਵੀ ਪ੍ਰਬੰਧ ਹੈਗਾ ਨਾਲ ਪਹਿਲਾਂ ਬਾਬਾ ਜੀ ਇੱਥੇ ਸੇਵਾ ਦਾ ਕਰਦੇ ਹਣ ਲੇਕਿਨ ਪ੍ਰਾਈਵੇਟ ਸਕੂਲ ਜਿਹੜੀ ਕੰਮ ਕਰ ਰਹੀ ਹੈ ਬੋਰਡ ਕਿਉਂ ਪਾਇਆ ਹੋਇਆ ਦੱਸੋ ਪਹਿਲਾਂ ਅਜੀਤ ਦਾ ਬਾਬਾ ਜੀ ਨਹੀਂ ਇਹ ਤੁਹਾਨੂੰ ਵੀ ਨਹੀਂ ਲਾਊਡ ਹੈਗੇ ਇਹ ਬੋਰਡ ਠੀਕ ਆ ਨਾ ਜੇ ਤੁਸੀਂ ਮੈਂ ਚੱਪਲ ਕਹਿ ਰਿਹਾ ਤੁਹਾਨੂੰ ਲਾਊਡ ਨਹੀਂ ਹੈਗੇ ਆ ਫਾਦਰਵਾਸ ਸਾਹਿਬ ਦੇ ਅੰਦਰ ਚੱਲਦੇ ਆ ਜੀ ਇਹ ਹੈ ਵੱਡਾ ਹਾਲ देख सकते हो काफी बड़ा है वाहौल बने अंदर पक्के बहुत बन दर्शन करो ते गुरु घर ने खुशियां प्राप्त करो जी ਅੰਦਰ ਆਪਣਾ ਬੋਲਣਾ ਉਚਿਤ ਨਹੀਂ ਹੋਏਗਾ ਪਾਰ ਚਾਲ ਰਏ ਆਪਾਂ ਦਰਸ਼ਨ ਕਰਾਂਗੇ ਜਿਸਦਾ ਤੀਰਿਤ ਬਨਵਸ পদ্ਮਟ ਦੁਲਤ ਬਯੇ ਦਸਾ ਮਨ ਪੈਲਾ ਸੂਚਾ ਜੋ ਵੇ ਸਤਿਗਲ ਭਗਤ ਪਸੂਈ ਅਜਰ ਮੂਰਤ ਆ ਗਿਆ ਅਸੀਂ ਦਰਸ਼ਨ ਕਰਾਂਗੇ ਬਾਬਾ ਜੀ ਦੇ ਜਿਸ ਮੰਤਿਰ ਪੱਤਜ ਤਨ ਕੋ ਦਵਰੇ ਆਪਾਂ ਆ ਬੋਲੇ ਬਾਬਾ ਜੀ ਦੇ ਬੋਲਣ ਦੇ ਸੰਤ ਬਾਬਾ ਜੀ ਸਾਡੇ ਸਾਹਮਣੇ ਦਰਸ਼ਨ ਹੋਵੇ ਗੁਰੂ ਪ੍ਰਣਾਲੀ ਵਿੱਚ ਆਪ ਪ੍ਰਤਿਪੰਥ ਜੁੜਾ ਤ੍ਰਿਯਾਈ ਨੰਸੇ ਪੈ ਗੁਰੂ ਦਾਏ ਸੁਦਾਇ ਸੁਨੈ ਨਾ ਦੀ ਦਇਆ ਨੂੰ ਪਾਣਰ ਬਾਦੂ ਅਰਵਨ ਆਗੂ ਮਹਾਰਾਜ ਗੁਰੂ ਇਹ ਜਿਹੜਾ ਆਪਾਂ ਪ੍ਰਸ਼ਾਦ ਨੇ ਆ ਕਿ ਪ੍ਰਸ਼ਾਦ ਦਾ ਦਿਨ ਦੁਆਰ ਆਪਾਂ ਹੁਣ ਬਾਹਰ ਚੱਲਦੇ ਜੀ ਇਸ ਤਰ੍ਹਾਂ ਬਹੁਤ ਵੱਡਾ ਹੈ ਦਿਵਾਨ ਜਦੋਂ ਲੱਗਦੇ ਆਪ ਜਿਹੜੇ ਪਰੇ ਹੁੰਦੇ ਆ ਸਗਰੀਨਾ ਲੱਗੀਆਂ ਹੁੰਦੀਆਂ ਨੇ ਤੁਸੀਂ ਦੇਖ ਸਕਦੇ ਹੋ ਪਟਾਣ ਆਉਂਦੇ ਨੇ ਗਾ ਜੀ ਪਜਾਰਿਆ ਕੋੜਾ ਸਾਹ ਬਹੁਤ ਦੇਰ ਗਿਆ ਅਗਰ ਗੁੱਲਾ ਹੋਇਆ ਤਾਂ ਪ੍ਰਦਰਸ਼ਨ ਕਰਾਂਗੇ ਜੀ ਸਾਹਮਣੇ ਰਹਿਸ਼ਾਂ ਦੇ ਕਮਰੇ ਜਿਹੜੇ ਬਣੇ ਹੋਏ ਆ ਤੁਸੀਂ ਰਹਿ ਸਕਦੇ ਹੋ ਤੁਸੀਂ ਬੜੇ ਵੀ ਆ ਕੇ ਇਸ ਤਰ੍ਹਾਂ ਦੇ ਪਜਾਰਿਆ ਕੋੜਾ ਸਾਹ ਦਾ ਯਰੀਆ ਹੈਗਾ ਜੀ ਇਹ ਹੈ ਪੰਤਨ ਬਾਬਾ ਸੋਸ਼ਣ ਸਿੰਘ ਜੀ ਇਸ ਸਥਾਨ ਤੇ ਬੈ ਕੇ ਕੁਰਸੀ ਦੇ ਸਸ਼ੋਭਤ ਹੋ ਕੇ ਸੰਗਤ ਨਾਲ ਪਰਮਾਰਥਿਕ ਬਚਨ ਕਰੇ ਰਹੇ ਸਾਹਮਣੇ ਦਰਸ਼ਨ ਕਰੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਹਜੇ ਪੂਰਾ ਸਾਹਿਬ ਜਿਹੜੇ ਪੁੱਛਿਆ ਸੀ ਟਾਈਮ ਹੈ ਸਾਡੇ 9:00 ਵਜੇ ਤੋਂ 12:00 ਵਜੇ ਤੱਕ ਹਜੇ ਖੁੱਲਿਆ ਨਹੀਂ ਹੈਗਾ ਤੇ ਆਪਾਂ ਦੂਰ ਤੋਂ ਤੁਹਾਨੂੰ ਦਰਸ਼ਨ ਕਰਾ ਦਿੰਨੇ ਆਂ ਇਹ ਹੈ ਫੁਲਵਾੜੀ ਬਾਬਾ ਜੀ ਹੁਣਾਂ ਉਹ ਜਿਹੜਾ ਸ਼ੌਕੜਾ ਸੀਗਾ ਫੁੱਲਾਂ ਨਾਲ ਦਰਖਤਾਂ ਨਾਲ ਜਿਉਂ ਦੇਖ ਸਕਦੇ ਹੋ ਅੰਦਰ ਦਾ ਜਿਹੜਾ ਕਾਫੀ ਜਿਹੜੀ ਫੁਲਵਾੜੀ ਹੈਗੀ ਆ ਤੇ ਅੱਗੇ ਚੱਲਦੇ ਆ ਤੁਹਾਨੂੰ ਥੋੜਾ ਜਿਹਾ ਬਾਹਰ ਪੂਰਾ ਸਾਹ ਦੇ ਦਰਸ਼ਨ ਕਰਾਉਂਦੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੂਰਾ ਸਾਹ ਇਸ ਪੂਰੇ ਬਾਗ ਦੇ ਦਰਸ਼ਨ ਕਰੋ ਜੀ ਜੋ ਦੁਆਰਾ ਕਰਮਸਰ ਆੜਾਸ ਹੋ ਜੀ ਇਸ ਤਰ੍ਹਾਂਦਰ ਹਰਾਉਲ ਕਾਫੀ ਜਤ ਦੇਖ ਸਕਦੇ ਹਾਂ ਇਧਰ ਵੀ ਜਿਹੜੇ ਕਮਰੇ ਵਗੈਰਾ ਸੇਵਾਦਾਰ ਜਿਹੜੇ ਉਹਨਾਂ ਦੇ ਬਣੇ ਹੋਏ ਨੇ ਇਹ ਬਾਹਰੋਂ ਜਿਹੜੀ ਕੋਸਾ ਦੀ ਲੁੱਕ ਹੈ ਗੁਰਦਾਰਾ ਰਾੜਾ ਸਰ ਕੰਸਰ ਵੀ ਦੇਖ ਸਕਦੇ ਹੋ ਫੁੱਲ ਬਹੁਤ ਵਾਪਾ ਜੀ ਚੰਗੇ ਲੱਗ ਰਹੇ ਨੇ ਜੀ ਫੁੱਲਾਂ ਦੀਆਂ ਕਿਆਰੀਆਂ ਉਹ ਸਾਹਮਣੇ ਗੁਲਾਬ ਲੱਗਿਆ ਹੋਇਆ ਦੇਖ ਸਕਦੇ ਹੋ ਇੱਧਰ ਕੁਛ ਕੰਸਟਰਕਸ਼ਨ ਨਵੀਂ ਹੋ ਰਹੀ ਹੈ ਜੀ ਕੁਛ ਢਾਕੇ ਨਵਾਂ ਬਣਾਇਆ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਰਿਕੁਆਇਰਮੈਂਟ ਹੁੰਦੀ ਆ ਉਹਦੇ ਹਿਸਾਬ ਨਾਲ ਇਹੇ ਬੜਾ ਕੇ ਅੱਗੇ ਬਣਾਈ ਜਾਂਦੇ ਨੇ ਸਾਹਮਣੇ ਇੱਧਰ ਲਈ ਜੁੜੀ ਵੀ ਬਣ ਰਹੀ ਹੈ ਨਵੀਂ ਤੇ ਦੇਖ ਸਕਦੇ ਹੋ ਇੱਧਰ ਵੀ ਦੇਖ ਸਕਦੇ ਹੋ ਫੁੱਲ ਅਲੱਗ-ਅਲੱਗ ਕਿਸਮ ਦੇ ਲੱਗੇ ਹੋਏ ਆ ਤੇ ਮੈਨੂੰ ਪਤਾ ਵੀ ਨਹੀਂ ਕਿਹੜੇ-ਕਿਹੜੇ ਹੋਣੇ ਆ ਯਾਰ ਦੇਖੋ ਸਾਹਮਣੇ ਦੇਖੋ ਸਾਰੇ ਪਾਸੇ ਖੁੱਲੇ ਖੁੱਲੇ ਨੇ ਤੇ ਇੱਧਰ ਗੁਰਦਾ ਸਾਹਿਬ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਲੰਗਰ ਹਾਲ ਵੱਲ ਤੇ ਹੈ ਇੱਥੇ ਕੰਸਟਰਕਸ਼ਨ ਜਿਹੜੀ ਆ ਜੂੜੀ ਦੀ ਚੱਲਦੀ ਪਈ ਆ ਦੇਖ ਸਕਦੇ ਹੋ ਸਾਹਮਣੇ ਲੰਗਰ ਹਾਲ ਆ ਗਿਆ ਥੋੜਾ ਓਧਰ ਵੀ ਚੱਲਾਂਗੇ ਇੱਧਰ ਵੀ ਬਹੁਤ ਛੋਟੇ ਜਿਹੇ ਪਾਰਕ ਉਹ ਬਣੇ ਹੋਏ ਨੇ ਚੱਲਦੇ ਆਪਾਂ ਅੱਗੇ ਇੱਧਰ ਲਿਗਾ ਲੰਗਰ ਲਈ ਜਿਹੜੀ ਰਸਦਾ ਇੱਧਰ ਰੱਖੋ ਜੀ ਸਾਹਮਣੇ ਸਟੋਰ ਨੇ ਇੱਥੇ ਜਿਹੜੇ ਰਸ ਬਾਰੋਂ ਹੁੰਦੇ ਤੇ ਰੱਖੇ ਜਾਂਦੇ ਆ ਸਟੋਰ ਜਾਣੇ ਬੜੇ ਹੋਏ ਆ ਇਹ ਵੀ ਇਧਰ ਬਾਬਾ ਜੀ ਦੇ ਸਥਾਨ ਸੰਤ ਬਾਬਾ ਜੀ ਦੇ ਈਸ਼ਰ ਸਿੰਘ ਜੀ ਉਹਨਾਂ ਦੇ ਸਥਾਨ ਬਣਿਆ ਉਹਨਾਂ ਦੇ ਜਿਹੜੇ ਸੂਫ ਲੱਗੇ ਦੂਜੇ ਸੰਤ ਬਾਬਾ ਕੁਸ਼ਿੰਸ ਨੇ ਜੋ ਉਹਨਾਂ ਦੇ ਵੀ ਸੂਫ ਲੱਗੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਤੁਸ਼ੀਂ ਪ੍ਰਾਤਿਸ਼ ਕਰੋ ਇਸ ਤਰ੍ਹਾਂ ਅੰਦਰ ਜਿਹੜਾ ਲੰਗਰ ਹਾਲ ਕਾफी ਵੱਡਾ ਹੈਗਾ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਗੁਰਨਾਲਕ ਲੰਗਰ ਹਾਲ ਸਾਮਾ ਤੇ ਨਾਲ ਖਾਹੀ 500 ਸਰਵੰਜਾ ਸੰਤ 2021 ਆਓ ਪੰਦਰਕਲ ਦੇ ਦਰਸ਼ਨ ਕਰਾਂਗੇ ਲੰਗਰ ਹਾਲ ਆ ਜੀ ਗੁਰ ਨਾਨਕ ਲੰਗਰ ਹਾਲ ਇਸ ਰਾਦਰ ਜਿਹੜੇ ਭਾਂਡੇ ਆਉਣ ਲੱਗੇ ਦਿੱਤੇ ਜਾਂਦੇ ਆ ਸਾਹਮਣੇ ਤੁਸੀਂ ਦੇਖੋ ਬਾਹਰ ਵਾਲਾ ਰਸਤਾ ਤੋਂ ਵੀ ਨੇਚਰੋਂ ਆਇਆ ਇਧਰੋਂ ਜਿਹੜੇ ਭਾਂਡੇ ਦੇਖ ਕੇ ਜਿਹੜੇ ਅੱਗੇ ਜਿਹੜੇ ਆਸੰਗਤ ਬੈਠੇ ਹੋ ਸਕਦੀ ਆ ਤੁਹਾਨੂੰ ਪਹਾਨਾ ਜੰਗਰ ਹਾਲ ਤੇ ਕਾਫੀ ਵੱਡੇ ਵੱਡੇ ਤੁਸੀਂ ਦੇਖ ਸਕਦੇ ਪੱਖੇ ਲੱਗੇ ਹੋਏ ਆ ਆ ਦੇਖੋ ਇਸ ਤਰ੍ਹਾਂ ਇਹ ਜਿਹੜੇ ਹਾਲ ਦੇ ਵਿੱਚ 6 ਪੱਖੇ ਜਿਹੜੇ ਉਹ ਲੱਗੇ ਹੋਏ ਆ ਇਹ ਦੇਖ ਸਕਦੇ ਹੋ ਇਹ ਤਾਂ ਚਾਹ ਵਾਲੇ ਲੰਗਰ ਵਾਲੇ ਪਾਸੇ ਲੱਗਿਆ ਹੋਇਆ ਜੀ ਉਹ ਵੱਡਾ ਲੰਗਰ ਖਾਨ ਆ ਇਸ ਸੰਗਤ ਵਾਪਕੇ ਇੱਕ ਪਾਰਾਂਚ ਲੰਗਰ ਜਿਹੜਾ ਉਹ ਚੱਲ ਰਹੀ ਆ ਬਹੁਤ ਵੱਡਾ ਹੈ ਜਾਨੀ ਕਿ ਲੰਗਰ ਹਾਲ ਹੈਗਾ ਜੀ ਦਰਸ਼ਨ ਕਰਨੋਂ ਤੇ ਗੁਰੂ ਘਰ ਦੇ ਨਾਲ ਖੁਸ਼ੀਆਂ ਪ੍ਰਾਪਤ ਕਰੋ ਜੀ ਇਹ ਸ਼੍ਰੀ ਲੰਗਰ ਹਾਲ ਤੁਹਾਨੂੰ ਦਿਖਾਇਆ ਅੱਜ ਦੇਖਦੇ ਆਪਾਂ ਤੁਹਾਨੂੰ ਦਰਸ਼ਨ ਕਰਾਂਗੇ ਅੱਜ ਬਸ ਜਿਹੜੇ ਧੋਤੋ ਕੇ ਇੱਥੇ ਆਈ ਜ ਨੇ ਇੱਥੋਂ ਫਿਰ ਸੰਗਤ ਜਿਹੜੀ ਆਉਂਦੀ ਆਜ ਤੋਂ ਜਿਹੜੇ ਦਿਖਾਉਂਗਾ ਇਹ ਮਾਤਾ ਜੀ ਲੈਣਗੇ ਇੱਕ ਪੰਟ ਆ ਦੇਖੋ ਸਿੱਖੋਂ ਸਾਰਾ ਫੌਂਡੀ ਵਾਲੀ ਜੋ ਵੀ ਲੈਣਾ ਹੋਊਗਾ ਲੈ ਕੇ ਜਿਹੜੀ ਸੰਗਤ ਅੱਗੇ ਜਾਂਦੀ ਹੈ ਇਸ ਤਰ੍ਹਾਂ ਹੈ ਗੁਰਦੁਆਸਾ ਬਹੁਤ ਪੁਰਾਣਾ ਜਿਹੜਾ ਹੈ ਬੜਿਆ ਹੋਇਆ ਤੁਸੀਂ ਵੀ ਇੱਥੇ ਆਓ ਗੁਰਦੁਆਰਾ ਰਾੜਾ ਸਾਹਿਬ ਕਰਮਸਾਤ ਜ਼ਿਲ੍ਹਾ ਲੁਧਿਆਣਾ ਪੰਜਾਬ ਤੇ ਇਹ ਪਿੱਛੋਂ ਦੀ ਤੁਹਾਨੂੰ ਕਾਰ ਪਾਕਸੇ ਵੀ ਦਿਖਾ ਦਨ ਪਿੱਛੇ ਜਾ ਕੇ ਕਾਫੀ ਇਥੇ ਜਿਹੜੇ ਆਸਥਾਰ ਸਭਾਵਾਂ ਉਹ ਚੱਲ ਰਹੀਆਂ ਹਨ ਇਹ ਹੈ ਲੰਗਰ ਜਿੱਥੇ ਸੰਗਤ ਬਾਰੋਂ ਲੈ ਕੇ ਆਉਂਦੀ ਇਥੇ ਉਹ ਰੱਖਦੇ ਆ ਫਿਰ ਅੱਗੇ ਕਿਚਨ ਦੇ ਵਿੱਚ ਦਵਾਰਾ ਫਿਰ ਅੱਗੇ ਚਲੀ ਜਾਂਦੀ ਹੈ ਜੀ ਤੇ ਇਹ ਵੀ ਸੇਵਾਦਾਰਾਂ ਦੇ ਅੰਦਰ ਜਿਹੜੇ ਰੂਮ ਬਣੇ ਹੋਏ ਆ ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਹੈ ਦਿਖਾ ਦਿੰਨ ਉਹਨਾਂ ਕੋ ਇਸ ਤਰ੍ਹਾਂ ਦੇ ਕੁਝ ਬਣਿਆ ਹੋਇਆ ਹੈਗਾ ਕਾਫੀ ਨਾਲ ਜਿਆਦਾ ਸਾਰਾ ਇੱਥੇ ਰਸੋਈ ਵਗੈਰਾ ਰੱਖੀ ਜਾਂਦੀ ਕੋਈ ਵੀ ਬਾਹਰੋਂ ਆਉਂਦੀ ਹੈ ਤੇ ਜਾਂ ਇਹਨਾਂ ਦਾ ਆਪਣਾ ਸਟੋਰ ਵੀ ਇੱਥੇ ਆਪੇ ਇਹ ਹੁੰਦਾ ਹੈਗਾ ਜੀ। ਸ਼ੰਤਿ ਸ਼ਾਸਰੀ ਜੀ ਮੈਮੋਰੀ ਹਸਪਤਾਲ ਵੀ ਹੈ ਜੀ ਰਾਡਾ ਸਾਹ ਦੇ ਵਿੱਚ ਉਹਦੇ ਵਿੱਚ ਆਹ ਫੈਸਿਲਿਟੀਆਂ ਹੈਗੀਆਂ ਨੇ ਤੇ ਇੱਥੇ ਆ ਰੋਗਾਂ ਦਾ ਮੈਡੀਕਲ ਸਟਾਫ ਤੇ ਬਿਹਤਰੀਨ ਸੁਵਿਧਾਵਾਂ ਉਹ ਵੀ ਇੰਡੀਆ ਦਿੱਤੀਆਂ ਜਾਂਦੀਆਂ ਨੇ। ਜਿਹਨੂੰ ਟਾਪ ਗੁਰਦੁਆਰ ਕਰਮਸਰ ਆ ਕਰਮਸਰ ਰਾਡਾ ਸਾਹ ٹرسٹ ਦਾ ਹੈ ਜੀ ਨਾਲ ਸੰਪਰਕ ਨੰਬਰ ਵੀ ਦਿੱਤੇ ਹੋਏ ਆ। ਤੁਸੀਂ ਇਥੋਂ ਆਪਣਾ ਜਿਹੜਾ ਲਾਜ ਹੋਵੇ ਹਰੇਕ ਤਰ੍ਹਾਂ ਦਾ ਕਰਾਹਾ ਦਿਆ ਹਰੇਕ ਦਾ ਜਨਾਨਾ ਰੋਗ ਦੰਦਾ ਦੇ ਮਹਲ ਜਨਰਲ ਤੇ ਲੈਪਰੋਸਕੋਪਿਕ ਹੱਜਾ ਨਾਲ ਹੱਡੀਆਂ ਦਾ ਹੈ ਨੀ ਉੱਥੇ ਪਰੇ ਮੈਡੀਸਨ ਦਾ ਬੱਚਿਆਂ ਦੇ ਬਾਹਰ ਚਮੜੇ ਰੋਗਾਂ ਦਾ ਫਿਜ਼ਿਓਥੈਰੇਪੀ ਅੱਖਾਂ ਦੇ ਮਹਲ ਲੈਬਰਾਟਰੀ ਦੇ ਸੁਭਾਵੇਂ ਅਲਟਰਾਸਾਉਂਡ ਸਕੈਨ ਇਦਾਂ ਕਰਕੇ ਕਾਫੀ ਏਕੀ ਜਿਹੀਆਂ ਸਹੂਲਤਾਂ ਉਹ ਦਿੱਤੀਆਂ ਜਿਹੜੀਆਂ ਤੁਸੀਂ ਵੀ ਇਸ ਸੁਵਿਧਾ ਵਾਲਾ ਜਿਹੜਾ ਲਾਭ ਉਠਾ ਸਕਦੇ ਹੋ ਜੀ ਬਾਹਰ ਆ ਗਏ ਹਾਂ ਕਾਰ ਪਾਰਕਿੰਗ ਵਾਲ ਤੇ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਜਿਹੜਿਆ ਜੋੜੀ ਦਾ ਕਾਰ ਸੇਵਾ ਚੱਲ ਰਹੀ ਆ ਪਾਣੀ ਲੱਗਿਆ ਹੋਇਆ ਹੁਣ 300 ਪਲੱਸ ਕੋ ਚੱਲ ਰਹੇ ਆ ਇਸ ਤਰ੍ਹਾਂ ਇੱਥੇ ਜਿਹੜੀਆਂ ਕੰਮਕਾਰ ਉਹ ਸੇਵਾਵਾਂ ਚੱਲਦੀਆਂ ਰਹਿੰਦੀਆਂ ਹਨ ਇਹ ਹੈ ਪਿਛਲਾ ਜੁੜੀ ਉਹ ਸਾਹਮਣੇ ਤੁਸੀਂ ਦੇਖੋਗੇ ਤੇ ਤੁਮ ਜ਼ੂਮ ਕਰਕੇ ਦਿਖਾ ਦਮਾ ਉਹ ਹੈ ਜੀ ਮੇਨ ਜੁੜੀ ਮੇਨ ਸੜਕ ਆਓ ਦੇਖੋ ਨਗਦੇ ਜਾ ਰਿਹਾ ਪਰਲੀ ਜੁੜੀ ਹੈ ਜੀ ਤੁਹਾਨੂੰ ਦਿਖਾ ਰਹੀ ਆ ਪਿਛਲੇ ਪਾਸੇ ਜਿਹੜੇ ਬਾਥਰੂਮ ਗੇਰਾ ਹੈਗਾ ਜੋੜਾ ਘਰ ਵੀ ਖੜਾ ਜਿਹੜੇ ਦੇਖ ਸਕਦੇ ਆ। ਇਹ ਦਿੱਤੇ ਬਾਹਰ ਦੇਖੋ। ਜੀ ਕੋਈ ਵਿਚਾਰੇ ਤਾਂ ਨਹੀਂ ਤੋਰਫੋਰ ਹੁੰਦਾ ਨਵਾਂ ਅਸੇ ਜਿਹੜੀਆਂ ਵੀਲਚੇਅਰ ਦਰਸ਼ਕਾਂ ਲਈ ਰੱਖੀਆਂ ਗਈਆਂ ਹੋਈਆਂ। ਇਹ ਇੱਥੇ ਪਿੱਛੇ ਲਾਈਟ ਚਲੀ ਗਿਆ ਤਾਂ ਜਨਰੇਟਰ ਸੈੱਟ ਵੀ ਇੱਥੇ ਰੱਖੇ ਹੋਏ ਆ ਬੜੇ ਬੜੇ। ਕਾਫੀ ਦੋ ਰੱਖੇ ਹੋਏ ਆ ਜੀ ਬੜੇ ਬੜੇ ਨਾਲ ਬਿਜਲੀ ਕਰ ਰਿਹਾ ਤੇ ਵਾਹ ਹੋਇਆ। ਸਾਰਾ ਕੰਟਰੋਲ ਜਣੀ ਵੀ ਜਿਹੜੀ ਇੱਥੋਂ ਹੀ ਹੁੰਦਾ ਇਹ ਹੈ। ਕਾਰਪਾਰਕਿੰਗ ਦੇ ਸਾਹਮਣੇ ਆਪਣੀ ਜਿਹੜੀ ਗੱਡੀ ਬਿੱਥੀ ਖੜੀ ਆ ਕੋਲੇ ਇਸੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਤੇ ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ ਅਗਲੀ ਵੀਡੀਓ ਆਉਣ ਤੱਕ ਆਪਾਂ ਤੁਹਾਨੂੰ ਫੇਰ ਮਿਲਦੇ ਆ ਜੀ ਇਹਦੇ ਨਾਲ सुरेंद्र ਸਿੰਘ ਨੂੰ ਦਿਓ ਜਾਇਦ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਨ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਫੈਸਟ ਮਿਲ ਸਕੇ ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਲੀਜ਼ ਲਾਈਕ ਸ਼ੇਅਰ ਐਂਡ ਕਮੈਂਟਸ اور ਸ਼ੇਅਰ ਕਰ ਦੇਗਾ ਰੋ